ਵੱਲੋਂ ਆ ਤੇ ਦਸਤੇ ਕਰਨਗੇ। ਜਦੋਂ ਕਹਿੰਦੇ ਹੁੰਦੇ ਨਾ, ਜੇਕਰ ਕੁਹਾੜੀ 'ਚ ਦਸਤਾ ਨਾ ਹੁੰਦਾ ਤੇ ਰੁੱਖ ਵੱਢਣ ਦਾ ਕੋਈ ਰਸਤਾ ਨਾ ਹੁੰਦਾ। ਸਾਡੇ ਦਸਤੇ ਕੱਢ ਕੇ ਇਹਨਾਂ ਨੇ, ਬਿਜ਼ਨਸਮੈਨਾਂ ਨੇ ਆਪਦੇ 'ਚ ਫਸਾ ਲਿਆ ਤੇ ਸਾਨੂੰ ਵੱਢਣ ਤੇ ਹੋ ਗਿਆ। ਇਹ ਗੱਲ ਯਾਦ ਰੱਖੋ। ਮਿਲਿਆ ਤਾਂ ਤਿਰਾਨਵੇਂ ਲੱਖ ਰੁਪਈਆ ਤਾਂ ਮਹੀਨੇ ਦਾ ਉਹ ਹੋ ਗਿਆ। ਇੱਕ ਏਐਸਆਈ ਨਾਲ ਹੋਇਆ ਕਰੂਗਾ। ਲਗਭਗ ਬਾਈ ਜੀ ਦੋ ਕਰੋੜ ਰੁਪਈਆ ਅਸੀਂ ਮਹੀਨੇ ਦਾ ਇਹਨਾਂ ਗਏ ਗੁਜਰੇ ਲੋਕਾਂ ਨੂੰ ਦੇਵਾਂਗੇ, ਜਿਨ੍ਹਾਂ ਨੇ ਅਖਾੜੇ ਲਾਏ ਆ, ਕੱਲੇ ਜੁਮਲੇ ਕੀਤੇ ਆ, ਹੋਰ ਕੱਖ ਨਹੀਂ ਕੀਤਾ। ਸਾਨੂੰ ਬਹੁਤ ਘਾਟੇ ਪੈਣਗੇ, ਯਾਦ ਰੱਖੋ। ਤੁਸੀਂ ਇੱਕ ਸਰਕਾਰ ਦੇ ਕੰਨ ਖਿੱਚ ਲਓ। ਤੁਸੀਂ ਜਿੰਨਾ ਚਿਰ ਉਹ ਸਰਕਾਰ ਦੇ, ਤੁਸੀਂ ਅੱਜ ਇਨਕਮਾਂ ਪੁੱਛੋ, ਅੱਜ ਇਹਨਾਂ ਕੋਲ ਕਿੱਥੋਂ ਆ ਗਈਆਂ, ਕੀ ਆਇਆ ਕਿ ਨਹੀਂ ਆਇਆ। ਹੁਣ ਮੇਰੇ ਵਰਗਾ ਲੋਨ ਚੱਕਦਾ ਵੀ ਤਾਂ ਸਾਡੇ ਵਰਗੇ ਤਾਂ ਵੇਖਦੇ ਰਹਿੰਦੇ ਕਰੀਏ ਕੀ, ਇਹਨਾਂ ਕੋਲ ਕਿੱਥੋਂ ਆ ਜਾਂਦਾ, ਕਰੋੜਾਂ ਰੁਪਈਆਂ ਦੇ ਬੰਗਲੇ ਕਿੱਥੋਂ ਆ ਜਾਂਦੇ ਆ। ਤੇ ਇਹ ਚਾਹੇ ਕਾਂਸਟੇਬਲ ਨੂੰ ਕਿਵੇਂ ਕਹਿ ਦੇਣਗੇ ਵੀ ਕੋਠੀ ਕਿੱਥੋਂ ਪਾਈ, ਜਦੋਂ ਇਹਨਾਂ ਦੀਆਂ ਨਹੀਂ ਪਤਾ ਕਿੱਥੋਂ ਪੈਂਦੀਆਂ, ਕਿੱਥੋਂ ਨਹੀਂ ਪੈਂਦੀਆਂ। ਸਿਰਫ ਕਹਿਣ ਦੀਆਂ ਗੱਲਾਂ ਬਾਈ ਜੀ, ਆਪਾਂ ਕੁਝ ਨਹੀਂ ਕਰ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਹਾਲਾਤ ਆ ਜਿਹੜੇ ਦਿਨੋਂ ਦਿਨ ਮਰਦੇ ਜਾਣੇ ਆ। ਉਹ ਦਿਨ ਦੂਰ ਨਹੀਂ ਜਦੋਂ ਆਪਾਂ ਇੱਕ ਡੰਗ ਦੀ ਰੋਟੀ ਪਿੱਛੇ ਰੱਬ ਦੀਆਂ ਕਿੰਨੀਆਂ ਕਿ ਮਿੰਨਤਾਂ ਕਰਿਆ ਕਰਾਂਗੇ। ਯਾਦ ਰੱਖੋ, ਸਾਡਾ ਘਾਣ ਹੋਣਾ ਘਾਣ ਹੋਣਾ ਬਿਜ਼ਨਸਮੈਨਾਂ ਵੱਲੋਂ ਆ।